ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਗਾਇਕ ਦੇ ਬਾਰੇ ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਪੰਜਾਬੀ ਇੰਡਸਟਰੀ ਨੂੰ ਦਿੱਤਾ ਹੈ, ਪਰ ਅੱਜ ਤੱਕ ਉਹਨਾਂ ਦੀ ਇੱਕ ਕੰਟਰੋਵਰਸੀ ਜੋ ਆ ਕਦੇ ਵੀ ਸੋਸ਼ਲ ਮੀਡੀਆ ਉੱਤੇ ਨਜ਼ਰ ਨਹੀਂ ਆਈ, ਕਿਉਂਕਿ ਉਹ ਕੰਟਰੋਵਰਸੀ ਤੋਂ ਔਰ ਕਾਫੀ ਜ਼ਿਆਦਾ ਪਪੂਲੈਰਿਟੀ ਤੋਂ ਬਹੁਤ ਦੂਰ ਰਹਿੰਦੇ। ਵੈਸੇ ਉਹ ਪ- ਪੰਜਾਬੀ ਇੰਡਸਟਰੀ ਦੇ ਸੁਪਰਸਟਾਰ ਆ, ਉਹਨਾਂ ਨੂੰ ਅ, ਅਮੀਰ ਖਾਨ ਪੰਜਾਬੀ ਇੰਡਸਟਰੀ ਦਾ ਕਿਹਾ ਜਾਂਦਾ ਹੈ, ਜੋ ਕਿ ਥੋੜਾ ਕੰਮ ਕਰਦੇ ਆ ਪਰ ਬਹੁਤ ਸੋਹਣਾ ਕੰਮ ਕਰਦੇ ਆ। ਤੇ ਜਦੋਂ ਵੀ ਉਹਨਾਂ ਦੀ ਕੋਈ ਫਿਲਮ ਰਿਲੀਜ਼ ਹੁੰਦੀ ਹੈ ਤੇ ਉਹ ਜ਼ਿਆਦਾ ਪ੍ਰਮੋਸ਼ਨ ਤਾਂ ਨਹੀਂ ਕਰਦੇ ਆ, ਪਰ ਫਿਰ ਵੀ ਉਸ ਫਿਲਮ ਨੂੰ ਲੈ ਕੇ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ ਹੈ ਤੇ ਹਾਊਸਫੁੱਲਸ ਆਉਂਦੇ ਆ। ਤੇ ਬਹੁਤਾਂ ਨੂੰ ਪਤਾ ਲੱਗ ਗਿਆ ਹੋਊਗਾ ਮੈਂ ਕਿਹਨਾਂ ਦੀ ਗੱਲ ਕਰ ਰਹੀ ਹਾਂ, ਪਰ ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਮੈਂ ਦੱਸ ਦਵਾਂ, ਗੱਲ ਹੋ ਰਹੀ ਹੈ Amrinder Gill ਦੀ, ਜੋ ਕਿ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਕਰਕੇ ਕਾਫੀ ਜ਼ਿਆਦਾ ਪਸੰਦ ਕੀਤੇ ਜਾਂਦੇ ਆ। Amrinder Gill, ਜਿਨ੍ਹਾਂ ਦਾ ਜਨਮ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਮਈ ਉੱਨੀ ਸੌ ਛਿਹੱਤਰ ਨੂੰ ਹੋਇਆ ਸੀ। Amrinder Gill ਇੱਕ ਮਿਡਲ ਕਲਾਸ ਫੈਮਿਲੀ ਦੇ ਨਾਲ ਤਾਲੁਕਾਤ ਰੱਖਦੇ ਸਨ। Amrinder Gill ਦੀ ਜੇਕਰ ਪੜ੍ਹਾਈ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਅੰਮ੍ਰਿਤਸਰ ਦੇ ਮਸ਼ਹੂਰ ਕਾਲਜ ਲਾਲਪੁਰ ਖਾਲਸਾ ਤੋਂ ਆਪਣੀ ਐਜੂਕੇਸ਼ਨ ਹਾਸਲ ਕੀਤੀ ਸੀ। Amrinder Gill ਗਾਇਕੀ ਦੇ ਖੇਤਰ ਵਿੱਚ ਆਉਣ ਤੋਂ ਪਹਿਲਾਂ ਇੱਕ ਬੈਂਕ ਦੇ ਵਿੱਚ ਬਤੌਰ ਕਲਰਕ ਨੌਕਰੀ ਕਰਦੇ ਸੀ, ਪਰ ਗਾਇਕੀ ਦੇ ਸ਼ੌਂਕ ਦੇ ਚੱਲਦਿਆਂ ਉਹਨਾਂ ਨੇ ਇਹ ਨੌਕਰੀ ਛੱਡ ਦਿੱਤੀ ਸੀ। Amrinder Gill ਨੇ ਆਪਣੀ ਗਾਇਕੀ ਦੇ ਸਫ਼ਰ ਦੀ ਸ਼ੁਰੂਆਤ ਆਪਣੀ ਪਹਿਲੀ ਐਲਬਮ ਆਪਣੀ ਜਾਨ ਕੇ ਤੋਂ ਕੀਤੀ ਸੀ। ਇਸ ਮਗਰੋਂ ਗਾਇਕ ਨੇ ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਗੀਤ ਦਿੱਤੇ। ਇਹਨਾਂ ਵਿੱਚ ਲਾਈਏ ਜੇ ਯਾਰੀਆਂ, ਦਿਲਦਾਰੀਆਂ, ਦੀਵਾਨਾਪਨ, ਡਾਇਰੀ ਸਣੇ ਕਈ ਹੋਰ ਗੀਤ ਸ਼ਾਮਿਲ ਸਨ। Amrinder Gill ਪੰਜਾਬੀ ਇੰਡਸਟਰੀ ਦੇ ਵਿੱਚ ਫਿਲਮਾਂ 'ਚ ਵੀ ਕੰਮ ਕਰ ਚੁੱਕੇ ਨੇ। ਉਹਨਾਂ ਦੀ ਫਿਲਮ ਅੰਗਰੇਜ਼ ਕਾਫੀ ਜ਼ਿਆਦਾ ਹਿੱਟ ਰਹੀ ਸੀ। ਇਸ ਤੋਂ ਬਾਅਦ ਲਾਹੌਰੀਏ, ਲਾਈਏ ਜੇ ਯਾਰੀਆਂ, ਮੁੰਡੇ ਯੂਕੇ ਦੇ, ਡੈਡੀ ਕੂਲ, ਮੁੰਡੇ ਫੂਲ, ਚੱਲ ਮੇਰਾ ਪੁੱਤ ਔਰ ਉਸ ਦਾ ਪਾਰਟ ਅਗਲੇ ਪਾਰਟ ਵੀ ਕਾਫੀ ਜ਼ਿਆਦਾ ਹਿੱਟ ਰਹੇ ਸੀਗੇ। ਤੇ ਦੱਸ ਦਈਏ ਕਿ Amrinder Gill ਪੰਜਾਬੀ ਇੰਡਸਟਰੀ ਦੇ ਕਾਫੀ ਸ਼ਾਂਤ ਪੋਲਾਈਟ ਕਲਾਕਾਰਾਂ ਦੇ ਵਿੱਚੋਂ ਆਉਂਦੇ ਆ, ਜਿਨ੍ਹਾਂ ਦੀਆਂ ਕੰਟਰੋਵਰਸੀਜ਼ ਤਾਂ ਨਹੀਂ ਹੁੰਦੀਆਂ, ਪਰ ਜਦੋਂ ਵੀ ਉਹ ਫਿਲਮਾਂ ਦੇ ਲਈ ਵੱਡੇ ਪਰਦੇ ਤੇ ਉੱਤੇ ਆਉਂਦੇ ਆ ਤਾਂ ਲੋਕਾਂ ਦਾ ਇੱਕ ਕਰੇਜ਼ ਉਹਨਾਂ ਦੇ ਵੱਲ ਵੇਖਣ ਨੂੰ ਮਿਲਦਾ। ਹਾਲਾਂਕਿ Amrinder Gill ਦੇ ਬੇਟੇ ਵੀ ਜੋ ਆ ਇੰਡਸਟਰੀ ਵਿੱਚ ਡੈਬਿਊ ਕਰ ਚੁੱਕੇ ਆ, ਉਹਨਾਂ ਦੇ ਗੀਤ ਵੀ ਆ ਚੁੱਕੇ ਆ। ਤੇ ਇਹ ਵੀ ਕਿਹਾ ਜਾਂਦਾ ਹੈ ਕਿ Amrinder Gill ਦੇ ਵੱਲੋਂ ਹਾਲਾਂਕਿ ਕੋਈ ਪ੍ਰਮੋਸ਼ਨ ਨਹੀਂ ਕੀਤੀ ਗਈ, ਪਰ ਫਿਰ ਵੀ ਉਹਨਾਂ ਦੇ ਬੱਚਿਆਂ ਦੇ ਵੱਲੋਂ ਸੋਹਣੇ ਗੀਤ ਗਾਏ ਗਏ ਆ। ਤੇ ਉੱਥੇ ਹੀ Amrinder Gill ਸੋਸ਼ਲ ਮੀਡੀਆ ਉੱਤੇ ਵੀ ਬਹੁਤ ਘੱਟ ਐਕਟਿਵ ਰਹਿੰਦੇ ਆ। ਉਹਨਾਂ ਦੇ ਵੱਲੋਂ ਉਦੋਂ ਹੀ ਸੋਸ਼ਲ ਮੀਡੀਆ ਉੱਤੇ ਪੋਸਟ ਪਾਈ ਜਾਂਦੀ ਹੈ ਜਦੋਂ ਉਹਨਾਂ ਦੀ ਕੋਈ ਫਿਲਮ ਆਉਣ ਵਾਲੀ ਹੁੰਦੀ ਆ, ਤੇ ਇੰਟਰਵਿਊਜ਼ ਤੋਂ ਵੀ ਕਾਫੀ ਦੂਰ ਰਹਿੰਦੇ ਆ। ਉਹ ਆਪਣੀ ਇੱਕ ਬਹੁਤ ਹੀ ਨਾਰਮਲ ਸਧਾਰਨ ਜ਼ਿੰਦਗੀ ਜਿਉਂਦੇ ਨੇ ਤੇ ਅਜਿਹੇ ਕਲਾਕਾਰ ਜੋ ਹੁੰਦੇ ਆ ਬਹੁਤ ਘੱਟ ਵੇਖਣ ਨੂੰ ਮਿਲਦੇ ਆ। ਹਾਲਾਂਕਿ ਤੁਹਾਨੂੰ Amrinder Gill ਦਾ ਕਿਹੜਾ ਗੀਤ, ਕਿਹੜੀ ਫਿਲਮ ਸਭ ਤੋਂ ਤੁਹਾਡੇ ਦਿਲ ਦੇ ਨੇੜੇ ਆ, ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।